ਬੱਚੇ, ਬੂਟ ਖੋਲ ਆਰਾਮ ਨਾਲ, ਤੂੰ ਵੀ ਪੈ ਜਾ ਇੱਧਰ ਨੂੰ ਸਿਰ ਕਰਕੇ। ਪੈ ਜਾ, ਪੈ ਜਾ, ਘਬਰਾਈਦਾ ਨਹੀਂ ਹੁੰਦਾ। ਕੀ ਹੋ ਰਿਹਾ? ਚੱਕਰ ਆ ਰਿਹਾ?
ਤੇ ਤੇਰੇ ਕੋਲ ਮੇਰਾ ਨੰਬਰ ਆ, ਤੂੰ ਚੱਕ ਕੇ ਬੱਚੇ ਉੱਥੇ ਲੈ ਗਿਆ ਵਾ ਤੇ ਮੈਨੂੰ ਦੱਸਿਆ ਹੀ ਨਹੀਂ ਹੈ। ਉਹ ਤਾਂ ਮੈਂ ਡਾਕਟਰ ਜਸਦੇਵ ਨੇ ਦੱਸਿਆ, ਕਹਿੰਦਾ ਐਂਬੂਲੈਂਸ ਗਈ ਹੈ ਤੇਜ਼ੀ ਨਾਲ। ਜੇ ਬੱਚੇ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰੀ ਕਿਹਦੀ ਫਿਕਸ ਹੋਣੀ ਸੀ?
ਜੇ ਸਰ ਤੁਹਾਨੂੰ ਫੋਨ ਕਰਨ ਦੇ ਚੱਕਰ 'ਚ ਫੇਰ ਕੁਝ ਹੋ ਜਾਂਦਾ।
ਓਏ ਯਾਰ, ਚਾਰ ਬੰਦੇ ਹੋ ਤੁਸੀਂ।
ਮੈਨੂੰ ਵੀ ਪੁੱਛ ਲਓ ਵੀ ਇਹਨਾਂ ਨੇ ਕਿਉਂ ਨਹੀਂ ਕਾਲ ਕੀਤੀ। ਚਾਰ ਬੱਚੇ ਸਰ, ਚਾਰਾਂ ਨੂੰ
ਮੈਂ ਤਾਂ ਸਾਰਿਆਂ ਦਾ ਨਾਮ ਲਿਖਣ ਲੱਗਿਆ ਵਾਂ ਕਿ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ, ਬੱਚਿਆਂ ਦੀ ਜਾਨ ਨੂੰ ਖਤਰੇ 'ਚ ਪਾਇਆ।
ਜਵਾਬ ਦੇ ਦਾਂਗੇ ਵੀ ਡਾਕਟਰ।
ਹਾਂ।
ਮੇਰਾ ਨਾਮ ਹੀ ਨਵਦੀਪ ਸਿੰਘ ਹੈ।
ਕਿਹੜੀ ਪੋਸਟ ਤੇ ਹੋ ਜੀ?
I'm a pharmacy officer in Civil ਮੇਰੀ ਇੱਥੇ ਇੰਡੀਪੈਂਡੈਂਸ ਡੇ ਤੇ ਲੱਗੀ ਹੈ, ਦਾਣਾ ਮੰਡੀ ਸਮਰਾਲਾ ਵਿਖੇ।
ਕਿੱਥੇ ਡਿਊਟੀ ਲੱਗੀ ਹੈ ਤੁਹਾਡੀ? ਕੀ ਘਟਨਾ ਵਾਪਰੀ ਸੀਗੀ?
ਇੱਥੇ ਆਪਣੇ ਪਰੇਡ ਦੇ ਦੌਰਾਨ ਚਾਰ ਬੱਚੇ ਫੇਂਟ ਹੋ ਗਏ ਸੀ, ਜਿਸ ਚੋਂ ਇੱਕ ਦੀ ਜ਼ਿਆਦਾ ਸੀਰੀਅਸ ਸੀ। ਉਹਨੂੰ ਹਾਰਟ ਦੀ ਪ੍ਰੋਬਲਮ ਵੀ ਦੱਸੀ ਗਈ ਸੀ ਥੋੜੀ ਜਿਹੀ, ਤੇ ਉਹਨੂੰ ਮੁੱਢਲੀ ਸਹਾਇਤਾ ਪਰ ਦੇ ਕੇ ਅਸੀਂ ਆਪਣਾ ਹਸਪੀਟਲ ਤੱਕ ਪਹੁੰਚਾ ਦਿੱਤਾ ਗਿਆ ਵਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ? ਪਰੇਡ ਦੌਰਾਨ ਹੀ ਹੋਈ?
ਪਰੇਡ ਦੌਰਾਨ ਹੀ ਹੋਇਆ ਜੀ ਇਹ।
ਤੁਹਾਡੀ ਇੱਕ ਬਹਿਸ ਵੀ ਹੋ ਰਹੀ ਸੀ ਕਿਸੇ ਨਾਲ, ਕੌਣ ਸੀਗੇ ਉਹ?
ਉਹ ਸਾਡੇ ਇੰਚਾਰਜ ਸੀ ਡਾਕਟਰ ਲਖਵਿੰਦਰ।
ਹੂੰ ਹੂੰ ਕੀ ਕਹਿ ਰਹੇ ਸੀ ਤੁਹਾਨੂੰ?
ਹੀ ਸੈਡ we he is a incharge, ਕਹਿੰਦੇ ਪਹਿਲਾਂ ਤੂੰ ਸਾਨੂੰ ਕਾਲ ਕਰਕੇ ਦੱਸਣਾ ਸੀ, ਫਿਰ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਫਿਰ ਮੈਂ ਦੇਖਦਾ, ਮਤਲਬ ਜੋ ਵੀ ਤੁਹਾਨੂੰ ਪਤਾ ਹੀ ਆ ਉਸ ਚੀਜ਼ ਦਾ। ਪਰ ਮੇਰੇ ਪ੍ਰੋਟੋਕਾਲ ਇਹ ਕਹਿੰਦੇ ਆ ਸਰ ਵੀ ਪਹਿਲਾਂ ਪੇਸ਼ੈਂਟ ਨੂੰ ਦੇਖਣਾ, ਨਾ ਕਿ ਆਪਣੇ ਇੰਚਾਰਜ ਨੂੰ ਇਨਫੋਰਮ ਕਰਨਾ। ਉਹਨੂੰ ਫਸਟ ਏਡ ਦੇਣੀ ਤੇ ਉਹਨੂੰ ਆਪਣਾ ਸਹੀ ਸਲਾਮਤ ਹਸਪੀਟਲ ਤੱਕ ਪਹੁੰਚਾਉਣਾ, ਜੋ ਮੈਨੂੰ ਮੇਰੀ ਡਿਊਟੀ ਦੱਸਦੀ ਹੈ।
ਹੁਣ ਤੁਸੀਂ ਪਹੁੰਚਾ ਦਿੱਤਾ ਹਸਪੀਟਲ?
ਅਸੀਂ ਹਸਪੀਟਲ ਪਹੁੰਚਾ ਦਿੱਤਾ ਜੀ।
ਬੱਚੇ ਠੀਕ ਨੇ ਜੀ?
ਬੱਚੇ ਠੀਕ ਨੇ।
ਮੇਰਾ ਨਾਮ ਡਾਕਟਰ ਲਖਵਿੰਦਰ ਸਿੰਘ ਹੈ।
ਡਾਕਟਰ ਸਾਹਿਬ, ਇੱਕ ਇੱਥੇ ਪਰੇਡ ਦੌਰਾਨ ਜਿਹੜੀਆਂ ਤਿੰਨ ਚਾਰ ਕੁੜੀਆਂ ਬੇਹੋਸ਼ ਹੋਈਆਂ ਨੇ, ਕਿਵੇਂ ਦੇਖਦੇ ਹੋ?
ਤਿੰਨ ਚਾਰ ਬੱਚੇ ਸੀ, ਉਹਨਾਂ ਨੂੰ ਸਾਡੀ 108 ਹਸਪਤਾਲ ਪਹੁੰਚਾ ਕੇ ਆਈ ਹੈ ਹੁਣੇ, ਤੇ ਮੈਂ ਆਪ ਉੱਥੇ ਹਸਪਤਾਲ ਜਾ ਕੇ ਦੇਖ ਕੇ ਆਇਆ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਉਹਨਾਂ ਦਾ ਪਹੁੰਚਾਉਣਾ ਜ਼ਰੂਰੀ ਹੈ ਜਾਂ ਪਹਿਲਾਂ ਮੈਡੀਕਲ ਅਫਸਰ ਨੂੰ ਇਨਫੋਰਮੇਸ਼ਨ ਦੇਣਾ ਜ਼ਰੂਰੀ ਹੈ ਬੱਚੇ ਨੂੰ?
ਨਹੀਂ, ਬਚਾਉਣਾ ਵੀ ਜ਼ਰੂਰੀ ਆ, ਪਰ ਨਾਲ ਦੀ ਨਾਲ ਮੈਨੂੰ ਨੌਲੇਜ ਦੇ ਵਿੱਚ ਲਿਆਉਣਾ ਜ਼ਰੂਰੀ ਸੀ ਉਹਨਾਂ ਦਾ, ਫਾਰਮਾਸਿਸਟ ਦਾ, ਮੈਡੀਕਲ ਟੀਮ ਦਾ। ਬੀਇੰਗ ਇੰਚਾਰਜ ਮੈਂ ਇੱਥੇ ਮੌਜੂਦ ਹਾਂ ਫੰਕਸ਼ਨ ਦੇ ਵਿੱਚ ਤੇ ਮੈਨੂੰ ਨਹੀਂ ਦੱਸਿਆ ਗਿਆ।
ਡਾਕਟਰ ਸਾਹਿਬ, ਤੁਹਾਡੇ ਕੋਲ ਐਸਐਮਓ ਮਾਛੀਵਾੜਾ ਵੀ ਪਹੁੰਚੇ ਹੋਏ ਸਨ, ਉਹਨਾਂ ਨੂੰ ਪਤਾ ਸੀਗਾ ਪਰ ਤੁਹਾਨੂੰ ਪਤਾ ਨਹੀਂ ਸੀ, ਇਹ ਕਿਵੇਂ ਹੋ ਸਕਦਾ?
ਮੈਨੂੰ ਉਹਨਾਂ ਨੇ ਦੱਸਿਆ ਕਿ ਆਹ ਗੱਡੀ 108 ਬੜੀ ਤੇਜ਼ੀ ਨਾਲ ਗਈ ਹੈ, ਅਸੀਂ ਨਾਲ ਇਕੱਠੇ ਬੈਠੇ ਹਾਂ। ਫਿਰ ਮੈਂ ਉਸੇ ਵੇਲੇ ਫੋਨ ਕੀਤਾ ਤੇ ਉਸੇ ਵੇਲੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੱਚੇ ਬੇਹੋਸ਼ ਹੋਏ ਆ ਤੇ ਮੈਂ ਲੈ ਕੇ ਜਾ ਰਿਹਾ।
ਡਾਕਟਰ ਸਾਹਿਬ, ਬੱਚੇ ਦੀ ਜਾਨ ਬਚਾਉਣਾ ਜ਼ਰੂਰੀ ਆ ਜਾਂ ਡਿਊਟੀ ਕਰਨੀ ਜ਼ਰੂਰੀ ਹੈ?
ਡਿਊਟੀ ਕਰਨੀ ਜ਼ਰੂਰੀ ਹੈ ਤੇ ਬੱਚੇ ਦੀ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਹੈ।
ਫਿਰ ਉਹਨਾਂ ਨੇ ਤਾਂ ਸਹੀ ਕੀਤਾ।
ਉਹਨਾਂ ਨੇ ਸਹੀ ਕੀਤਾ, ਮੈਂ ਗਲਤ ਨਹੀਂ ਕਹਿ ਰਿਹਾ, ਪਰ ਘੱਟੋ ਘੱਟ ਸੀਨੀਅਰ ਅਫਸਰ ਦੀ ਉਸੇ ਵੇਲੇ ਨੌਲੇਜ ਲਿਆਉਣਾ ਜ਼ਰੂਰੀ ਸੀ।
ਡਾਕਟਰ ਸਾਹਿਬ, ਤੁਸੀਂ ਉਹਨੂੰ ਇਹ ਵੀ ਕਹਿ ਰਹੇ ਸੀ ਉਹਨਾਂ ਨੂੰ ਵੀ ਮੈਂ ਤੁਹਾਨੂੰ ਨੋਟਿਸ ਭੇਜੂੰਗਾ।
ਦੇਖੋ ਜੀ, ਜਦੋਂ ਸੀਨੀਅਰ ਨੂੰ ਦੱਸੇਗਾ ਹੀ ਨਹੀਂ ਕੋਈ, ਇਨਫੋਰਮ ਹੀ ਨਹੀਂ ਕਰੇਗਾ, ਤੇ ਜ਼ਿੰਮੇਵਾਰੀ ਤਾਂ ਸੀਨੀਅਰ ਬੰਦੇ ਦੀ ਬਣ ਜਾਂਦੀ ਹੈ। ਮੇਰੀ ਨੌਲੇਜ ਤੋਂ ਬਿਨਾਂ ਹੀ ਉੱਥੇ ਬੱਚੇ ਸ਼ਿਫਟ ਹੋਏ ਨੇ।
ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਬਹੁਤ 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 ਮੁਬਾਰਕਾਂ ਔਰ ਖਾਸ ਕਰਕੇ ਮੁਬਾਰਕਾਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਪਰਫਾਰਮ ਕੀਤਾ। ਮੁਬਾਰਕਾਂ ਉਹਨਾਂ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਨੂੰ ਜਿਨ੍ਹਾਂ ਦੇ ਸਦਕਾ ਅਸੀਂ ਆਜ਼ਾਦ ਘੁੰਮ ਰਹੇ ਹਾਂ ਤੇ ਇਹ ਆਜ਼ਾਦੀ ਮਾਣ ਰਹੇ ਹਾਂ।
ਇੱਕ ਸਰ, ਅੱਜ ਇੱਕ ਮਾਮਲਾ ਸਾਹਮਣੇ ਆਇਆ, ਪਰੇਡ ਦੌਰਾਨ ਤਿੰਨ ਬੱਚੀਆਂ ਜਿਹੜੀਆਂ ਬੇਹੋਸ਼ ਹੋਈਆਂ, ਅਨਕੌਂਸ਼ੀਅਸ ਹੋਈਆਂ ਨੇ। ਜਦੋਂ ਉਹਨਾਂ ਨੂੰ ਐਂਬੂਲੈਂਸ ਵਾਲਾ ਲੈ ਕੇ ਜਾ ਰਿਹਾ ਸੀ ਹਸਪੀਟਲ, ਤਾਂ ਡਾਕਟਰ ਵੱਲੋਂ ਉਹਨਾਂ ਨੂੰ ਨੋਟਿਸ ਦੇਣ ਲਈ ਆਖਿਆ ਗਿਆ। ਕੀ ਹੈਗਾ ਜੀ ਮਾਮਲਾ?
ਜਿਹੜੇ ਤਿੰਨ ਬੱਚੇ ਸੀਗੇ, ਉਹ ਡਿਊਰਿੰਗ ਗਰਮੀ ਕਰਕੇ ਥੋੜਾ ਜਿਹਾ ਡੀਹਾਈਡਰੇਟ ਹੋ ਗਏ ਸੀਗੇ। ਉਹਨਾਂ ਨੂੰ ਹਸਪਤਾਲ ਕਰਾਇਆ, ਹੁਣ ਉਹ ਬਿਲਕੁਲ ਠੀਕ ਹੈਗੇ ਨੇ। They are absolutely fine.
ਜਿਹੜੇ ਮੌਕੇ ਦੀ ਡਿਊਟੀ ਤੇ ਡਾਕਟਰ ਸੀ, ਉਹਨਾਂ ਵੱਲੋਂ ਕਿਹਾ ਗਿਆ ਪਹਿਲਾਂ ਮੈਨੂੰ ਇਨਫੋਰਮੇਸ਼ਨ ਦੇਣੀ ਸੀ, ਬਾਅਦ ਚ ਇਹਨੂੰ ਹਸਪੀਟਲ ਲੈ ਕੇ ਜਾਣਾ ਸੀ। ਇਹ ਕੀ ਹੈ, ਸਹੀ ਹੈ ਜੀ ਇਹ?
ਨਹੀਂ, ਮੇਰੇ ਕੋਈ ਐਸੀ ਧਿਆਨ ਚ ਨਹੀਂ ਹੈਗਾ। ਬੇਸਿਕ ਗੱਲ ਨੇ, ਆਪਾਂ ਉਹਨਾਂ ਨੂੰ ਫਸਟ ਏਡ ਦੇ ਦਿੱਤੀ ਜਿਹੜੀ ਉਹਨਾਂ ਨੂੰ ਮਿਲ ਗਈ ਸੀ। ਸਾਡੀ ਬੇਸਿਕ ਮੋਰਲ ਡਿਊਟੀ ਹੈ, ਉਹ ਮਿਲ ਗਈ ਸੀ।